ਇੰਡੀਆ ਦੇ ਵਿੱਚ ਬਹੁਤ ਸਾਰੇ ਲੋਕਾਂ ਦੇ ਨਾਲ ਸਕੈਮ ਹੋਇਆ ਆ ਤੇ ਹੁਣ ਯੂਰਪ ਤੇ ਕੈਨੇਡਾ, ਅਮਰੀਕਾ ਵਰਗੇ ਮੁਲਕਾਂ ਦੇ ਵਿੱਚ ਵੀ ਇਹ ਸਕੈਮ ਪਹੁੰਚ ਚੁੱਕਿਆ ਆ। ਹੁੰਦਾ ਕੀ ਆ, ਤੁਹਾਡੇ WhatsApp ਦੇ ਉੱਪਰ ਤੁਹਾਨੂੰ ਇੱਕ ਮੈਸੇਜ ਆਉਂਦਾ ਆ ਕਿ ਤੁਹਾਨੂੰ ਵਿਆਹ ਦੇ ਵਿੱਚ ਇਨਵਾਈਟ ਕੀਤਾ ਜਾਣਾ ਆ। ਇਸ ਤਰ੍ਹਾਂ ਦਾ ਇੱਕ ਵੈਡਿੰਗ ਕਾਰਡ ਹੁੰਦਾ ਆ, ਜਿਹਦੇ ਉੱਪਰ ਲਿਖਿਆ ਹੁੰਦਾ ਵੈਡਿੰਗ ਕਾਰਡ A P K। ਇਹ ਇੱਕ ਤਰ੍ਹਾਂ ਦੀ ਐਪਲੀਕੇਸ਼ਨ ਹੁੰਦੀ ਹੈ। ਜਦੋਂ ਤੁਸੀਂ ਇਸ ਨੂੰ ਡਾਊਨਲੋਡ ਕਰਦੇ ਹੋ ਕਿ ਤੁਹਾਨੂੰ ਲੱਗਦਾ ਕਿ ਤੁਹਾਨੂੰ ਕਿਸੇ ਨੇ ਵਿਆਹ ਦੇ ਵਿੱਚ ਸੱਦਾ ਪੱਤਰ ਭੇਜਿਆ ਆ, ਸ਼ਾਇਦ ਕਿਸੇ ਨੇ ਭੁਲੇਖੇ ਦੇ ਨਾਲ ਭੇਜਤਾ ਆ, ਤਾਂ ਤੁਸੀਂ ਉਸ ਨੂੰ ਪੜ੍ਹਨ ਦੀ ਕੋਸ਼ਿਸ਼ ਕਰਦੇ ਹੋ ਤੇ ਤੁਸੀਂ ਅਣਜਾਣੇ ਵਿੱਚ ਉਸ ਐਪਲੀਕੇਸ਼ਨ ਨੂੰ ਡਾਊਨਲੋਡ ਕਰ ਲੈਂਦੇ ਹੋ। ਜੋ ਤੁਸੀਂ ਉਸ ਐਪਲੀਕੇਸ਼ਨ ਨੂੰ ਡਾਊਨਲੋਡ ਕਰਦੇ ਹੋ ਤਾਂ ਤੁਹਾਡਾ ਸਾਰੇ ਫੋਨ ਦਾ ਡਾਟਾ ਜਿਹੜਾ ਆ ਉਹ ਹੈਕਰਾਂ ਕੋਲੇ ਚੱਲ ਜਾਂਦਾ ਤੇ ਤੁਹਾਡੇ ਫੋਨ ਦਾ ਜਿਹੜਾ ਸਾਰਾ ਸਿਸਟਮ ਉਹਨਾਂ ਕੋਲੇ ਪਹੁੰਚ ਜਾਂਦਾ ਆ, ਤੁਹਾਡੀਆਂ ਫੋਟੋਆਂ, ਤੁਹਾਡੇ ਬੈਂਕ ਅਕਾਊਂਟ। ਜੇ ਤੁਹਾਡੇ ਫੋਨ ਦੇ ਵਿੱਚ ਕੋਈ ਉੱਦਾਂ ਦੀਆਂ ਫੋਟੋਆਂ ਨੇ ਤੁਹਾਡੀਆਂ ਪਰਸਨਲ ਨੇ, ਫਿਰ ਉਹਨਾਂ ਦੇ ਜ਼ਰੀਏ ਤੁਹਾਨੂੰ ਬਲੈਕਮੇਲ ਕੀਤਾ ਜਾਂਦਾ ਆ। ਜੇਕਰ ਤੁਹਾਡੇ ਕੋਈ ਅਕਾਊਂਟ, ਈਮੇਲ ਦੇ ਕੁਝ ਇੱਦਾਂ ਦੀਆਂ ਕੋਈ ਉਹਨਾਂ ਨੂੰ ਚੀਜ਼ਾਂ ਲੱਭਦੀਆਂ ਨੇ ਜਿਸ ਦੇ ਥਰੂ ਤੁਹਾਡਾ ਅਕਾਊਂਟ ਖਾਲੀ ਕੀਤਾ ਜਾ ਸਕੇ, ਤਾਂ ਉਹ ਉਸ ਨੂੰ ਵੀ ਖਾਲੀ ਕਰਨ ਦੀ ਕੋਸ਼ਿਸ਼ ਕਰਦੇ ਨੇ। ਤੁਹਾਨੂੰ ਕੋਈ ਵੀ WhatsApp ਦੇ ਉੱਪਰ ਕਿਸੇ ਅਣਜਾਣ ਨੰਬਰ ਤੋਂ ਕੋਈ ਲਿੰਕ ਆਉਂਦਾ ਆ, ਉਸ ਤੇ ਕਦੇ ਵੀ ਕਲਿੱਕ ਨਹੀਂ ਕਰਨਾ। ਜੇਕਰ ਤੁਹਾਨੂੰ ਕੋਈ ਇੱਦਾਂ ਦੀ ਐਪਲੀਕੇਸ਼ਨ ਡਾਊਨਲੋਡ ਕਰਨ ਵਾਸਤੇ ਕੋਈ ਨੋਟੀਫਿਕੇਸ਼ਨ ਆਉਂਦੀ ਆ A P K file ਦੀ, ਤਾਂ ਵੀ ਤੁਸੀਂ ਡਾਊਨਲੋਡ ਨਹੀਂ ਕਰਨੀ। ਜੇਕਰ ਤੁਹਾਨੂੰ ਤੁਹਾਡੇ ਫੋਨ ਦੇ ਉੱਪਰ ਡਾਇਰੈਕਟ ਮੈਸੇਜ ਵੀ ਆਉਂਦਾ ਆ ਕਿ ਤੁਹਾਡਾ ਕੋਰੀਅਰ ਬਲੌਕ ਹੋਇਆ ਵਾ, ਤੁਸੀਂ ਇੱਕ ਯੂਰੋ ਜਾਂ ਦੋ ਯੂਰੋ ਦੇ ਕੇ ਉਸ ਨੂੰ ਛੁਡਵਾ ਸਕਦੇ ਹੋ, ਉਹ ਵੀ ਇੱਕ ਤਰ੍ਹਾਂ ਦਾ ਸਕੈਮ ਆ। ਕਿਉਂ ਅੱਜ ਕੱਲ੍ਹ ਜਿਹੜੀ ਚੋਰੀ ਆ ਉਹ ਡਿਜੀਟਲ ਹੀ ਹੋ ਗਈ ਆ ਤੇ ਬਹੁਤ ਸਾਰੇ ਲੋਕਾਂ ਨੂੰ ਲੱਖਾਂ ਰੁਪਈਆਂ ਦਾ ਚੂਨਾ ਇੰਡੀਆ ਦੇ ਵਿੱਚ ਲੱਗ ਚੁੱਕਿਆ ਆ। ਤੇ ਹੁਣ ਯੂਰਪ ਜਾਂ ਕੈਨੇਡਾ, ਅਮਰੀਕਾ, ਜਿੰਨੇ ਵੀ ਬਾਹਰਲੇ ਮੁਲਕ ਨੇ, ਉਹਨਾਂ ਦੇ ਵਿੱਚ ਤੁਹਾਨੂੰ ਪਤਾ ਹੀ ਆ ਕਿ ਬਾਹਰਲੀ ਕਰੰਸੀ ਦੇ ਵਿੱਚ ਚੂਨਾ ਲੱਗਦਾ ਆ। ਤੁਸੀਂ ਆਪਣੇ ਫੋਨ ਦੀ ਸੈਟਿੰਗ ਕਰ ਸਕਦੇ ਹੋ। ਵੈਸੇ ਤਾਂ ਜਿਹੜੇ ਸੈਮਸੰਗ ਦੇ ਫੋਨ ਨੇ ਜਾਂ ਆਈਫੋਨ ਦੇ ਫੋਨ ਨੇ, ਉਹ ਇਹਨਾਂ ਚੀਜ਼ਾਂ ਨੂੰ ਅਲਾਊਡ ਨਹੀਂ ਕਰਦੇ, ਪਰ ਜਿਹੜੇ ਹੋਰ ਕੰਪਨੀਆਂ ਦੇ ਫੋਨ ਨੇ, ਜੇ ਉਹਨਾਂ ਦੇ ਵਿੱਚ ਸੈਟਿੰਗ ਕਰਨੀ ਪੈਂਦੀ ਹੈ। ਸੈਟਿੰਗ ਦੇ ਵਿੱਚ ਜਾ ਕੇ ਇੱਕ ਤਾਂ ਹੁੰਦਾ ਹੈ ਆਟੋ ਐਡ ਬਲੋਕਰ, ਤੁਹਾਨੂੰ ਸੈਟਿੰਗ ਦੇ ਵਿੱਚ ਪ੍ਰਾਈਵੇਸੀ ਦੇ ਵਿੱਚ ਜਾ ਕੇ ਇਹ ਆਪਸ਼ਨ ਮਿਲ ਜੂਗੀ। ਉਸ ਤੋਂ ਬਾਅਦ ਤੁਹਾਨੂੰ ਇੱਕ ਅਨਨੋਨ ਐਪਲੀਕੇਸ਼ਨ ਡਾਊਨਲੋਡ ਵਾਲਾ ਬਟਨ ਜਿਹੜਾ ਉਸ ਨੂੰ ਆਫ ਕਰਨਾ ਪਵੇਗਾ। ਜਦੋਂ ਵੀ ਤੁਸੀਂ ਕਿਤੇ ਗਲਤ ਤਰੀਕੇ ਦੇ ਨਾਲ ਜਾਂ ਕੋਈ ਵੀ ਐਪਲੀਕੇਸ਼ਨ ਇਸ ਨੂੰ ਡਾਊਨਲੋਡ ਕਰਨ ਦੀ ਕੋਸ਼ਿਸ਼ ਕਰੋ, ਜਾਂ ਤੁਹਾਡੇ ਬੱਚੇ ਤੁਹਾਡੇ ਫੋਨ ਦੇ ਉੱਪਰ ਗੇਮ ਖੇਡ ਰਹੇ ਆ, ਕਦੇ ਉਹ ਵੀ ਡਾਊਨਲੋਡ ਕਰਨ ਦੀ ਕੋਸ਼ਿਸ਼ ਕਰਨਗੇ, ਤਾਂ ਉਹ ਵੀ ਜਿਹੜਾ ਕਿ ਡਾਊਨਲੋਡ ਨਹੀਂ ਕਰ ਸਕਣਗੇ। ਜਾਂ ਇੱਕ ਐਪਲੀਕੇਸ਼ਨ ਆ ਐਪ ਲੌਕ, ਤੁਸੀਂ ਇਸ ਦਾ ਇਸਤੇਮਾਲ ਕਰਕੇ ਤੁਸੀਂ ਡਾਊਨਲੋਡ ਕਰੋ। ਇਹਦੇ ਵਿੱਚ ਤੁਸੀਂ ਜਿਹੜੀਆਂ ਐਪਲੀਕੇਸ਼ਨ ਨੂੰ ਲੌਕ ਲਾਉਣਾ, ਤੁਸੀਂ ਇਹਨਾਂ ਨੂੰ ਲੌਕ ਲਗਾ ਦਿਓ, ਤਾਂ ਜੋ ਜਦੋਂ ਤੁਹਾਡੇ ਬੱਚੇ ਗੇਮ ਖੇਡਣ ਤਾਂ ਉਹ ਨਾ ਤਾਂ ਕੋਈ ਨਵੀਂ ਗੇਮ ਡਾਊਨਲੋਡ ਕਰ ਸਕਣ, ਤੁਸੀਂ ਪਲੇ ਸਟੋਰ ਨੂੰ ਲੌਕ ਲਗਾ ਦਿਓ, ਤੇ ਨਾ ਹੀ ਤੁਹਾਡਾ ਬੱਚਾ ਕੋਈ ਜਿਹੜੇ ਵੀ ਤੁਸੀਂ ਚੀਜ਼ ਚਾਹੁੰਦੇ ਹੋ ਕਿ ਤੁਹਾਡਾ ਬੱਚਾ ਨਾ ਖੋਲ੍ਹ ਕੇ ਦੇਖ ਸਕੇ, ਤੁਸੀਂ ਉਹਨਾਂ ਸਾਰੀਆਂ ਚੀਜ਼ਾਂ ਨੂੰ ਲੌਕ ਲਾ ਸਕਦੇ ਹੋ। ਤੇ ਬਹੁਤ ਆਸਾਨ ਐਪਲੀਕੇਸ਼ਨ ਆ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਬਹੁਤ ਬਹੁਤ ਸ਼ੁਕਰੀਆ।